ਕਿਰੇਨਾਂਪੁਰ ਸਾਹਿਬ ਦੇ ਨੇੜਲੇ ਇਲਾਕਿਆਂ ਵਿੱਚ ਪੈ ਰਹੀ ਭਾਰੀ ਬਰਸਾਤ ਦੇ ਕਾਰਨ ਪਿੰਡ ਲਮਲੇੜੀ ਤੇ ਨਹਿਰਾਂ ਦੇ ਸਾਈਫਨਾਂ ਵਿੱਚ ਝਾੜੀਆਂ ਤੇ ਮਿੱਟੀ ਦੇ ਫਸ ਜਾਣ ਕਾਰਨ ਵੱਡੀ ਸਮੱਸਿਆ ਖੜੀ ਹੋ ਗਈ ਹੈ ਜਿਸ ਤੋਂ ਬਾਅਦ ਪਿੰਡ ਦੇ ਕਈ ਘਰਾਂ ਵਿੱਚ ਪਾਣੀ ਵੜ ਗਿਆ ਸੰਪਰਕ ਸੜਕ ਬੰਦ ਹੋ ਗਈ ਤੇ ਇੱਕ ਘਰ ਨੂੰ ਜ਼ਿਆਦਾ ਨੁਕਸਾਨ ਪੁੱਜਾ ਹੈ ਘਰ ਵਿੱਚ ਰਹਿਣ ਵਾਲਿਆਂ ਨੂੰ ਪਿੰਡ ਦੀ ਸਾਂਝੀ ਥਾਂ ਤੇ ਰੱਖਿਆ ਗਿਆ ਹੈ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਹਿਮਾਚਲ ਪ੍ਰਦੇਸ਼ ਦੇ ਉੱਪਰਲੇ ਇਲਾਕਿਆਂ ਵਿੱਚ ਪੈ ਰਹੀ ਭਾਰੀ ਬਰਸਾਤ ਕਾਰਨ ਹਫ਼ਤੇ ਵਿੱਚ ਦੋ ਵਾਰ ਇਹ ਸਾਈਫਨ ਬੰਦ ਹੋਇਆ ਹੈ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ ਸਤਿ ਸ੍ਰੀ ਅਕਾਲ ਜੀ ਮੈਂ ਜਗਤਾਰ ਸਿੰਘ ਸਰਪੰਚ ਪਿੰਡ ਲਮਲੇਰੀ ਮੇਰੀ ਵਾਈਫ ਸਰਪੰਚ ਹੈ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨੀ ਬਹੁਤ ਭਾਰੀ ਬਰਸਾਤ ਹੋਈ ਸੀ ਉਸ ਦੇ ਵੀ ਇੱਥੇ 10 ਨਹਿਰਾਂ ਜਿਹੜੀ ਸਾਈਫਨ ਹੈ ਉਥੇ ਬਲੌਕ ਹੋ ਗਈ ਸੀ ਜਿਸ ਦੇ ਕਰਕੇ ਪੂਰੇ ਪਿੰਡ ਦੇ ਵਿੱਚ ਪਾਣੀ ਵੜ ਗਿਆ ਜੀ ਜੀ ਅੱਜ ਰਾਤੀ ਜਿਹੜੀ بارش ਹੋਈ ਹੈ ਉਹਦੇ ਕਾਰਨ ਵੀ ਅੱਜ ਇੱਥੇ ਬਲੌਕੇਜ ਹੋ ਗਈ 10 ਦੇ 10 ਪੁਰੀਆਂ ਜਿਹੜੀਆਂ ਬਲੌਕ ਹੋ ਗਈ ਸੀ ਪੂਰੇ ਦਾ ਪੂਰਾ ਪਾਣੀ ਜਿਹੜਾ ਹੈ 1.5 2 ਘੰਟੇ ਜਿਹੜਾ ਹੈ ਸਾਡੇ ਘਰਾਂ ਦੇ ਵਿੱਚ ਸਟਕ ਹੋ ਕੇ ਗਿਆ 7 ਤੋਂ 8 ਬੜੀ ਮੁਸ਼ਕਲ ਕੀਤੀ ਹੈ ਪ੍ਰਸ਼ਾਸਨ ਵੀ ਆ ਕੇ ਗਿਆ ਮੰਤਰੀ ਸਾਹਿਬ ਪਰਸਨਲ ਇੱਥੇ ਆ ਕੇ ਗਿਆ ਉਹਨਾਂ ਨੇ ਸਾਨੂੰ ਹਾਈਡਰਾ ਔਰ ਐਕਸੈਲੇਟਰ ਦੋ ਮਸ਼ੀਨਾਂ ਜਿਹੜੀਆਂ ਪ੍ਰੋਵਾਈਡ ਕੀਤੀਆਂ ਲੇਕਿਨ ਐਟ ਅ ਟਾਈਮ ਤੇ ਮੌਜੂਦਾ ਇੱਥੇ ਕੰਮ ਕਰ ਨਹੀਂ ਸਕੇ ਕਿਉਂਕਿ ਹਾਲਾਤ ਹੀ ਇਹ ਜਿਹੇ ਹਨ ਪਰ ਫਿਰ ਵੀ ਲੋਕਲ ਪਿੰਡਾਂ ਦੇ ਜਿੰਨੇ ਵੀ ਸਾਥੀ ਆਏ ਨੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਉਹਨਾਂ ਨੇ ਮਿਲ ਕੇ ਜਿਸ ਜਿਹੜੀ ਸਿਚੁਏਸ਼ਨ ਆਈ ਨੂੰ ਕੰਟਰੋਲ ਤੇ ਕਰ ਲਿਆ ਹੁਣ ਦਸ ਦੇ ਦਸ ਪੁਲੀਆਂ ਵਿੱਚੋਂ ਚਾਰ ਪੁਲੀਆਂ ਜਿਹੜੀਆਂ ਉਹ ਪਾਣੀ ਦੇ ਫਲੋ ਨੂੰ ਥੱਲੇ ਵੱਲ ਠੇਕੇਲ ਰਹੀਆਂ 6 ਹਜੇ ਵੀ ਬਲੌਕ ਨੇ ਤੇ ਜਦੋਂ ਇਹ ਪਾਣੀ ਦਾ ਸતર ਥੱਲੇ ਹੋ ਜੂਗਾ ਉਦੋਂ ਅਸੀਂ ਦੁਬਾਰਾ ਕੋਸ਼ਿਸ਼ ਕਰਾਂਗੇ ਐਕਸਕਵੇਟਰ ਦੇ ਨਾਲ ਹੋਵੇ ਚਾਹੇ ਪੋਪਲੈਨ ਦੇ ਨਾਲ ਹੋਵੇ ਮੰਤਰੀ ਸਾਧਵੀ ਪੁਰੀ ਅੱਧੀ ਬਹੁਤ ਧੰਨਵਾਦੀ ਆ ਕਿ ਉਹ ਪਰਸਨਲੀ ਤੌਰ ਤੇ ਆ ਕੇ ਇਸ ਸਿਚੁਏਸ਼ਨ ਨੂੰ ਪਰਸਨਲ ਤੌਰ ਤੇ ਹੈਂਡਲ ਕਰਕੇ ਗਏ ਤੇ ਨੁਕਸਾਨ ਹੈ ਕੋਈ ਘਰਾਂ ਦੇ ਵਿੱਚ ਤੇ ਪਿਛਲੇ ਜਿਹੜੀ ਬਰਸਾਤ ਹੋਈ ਸੀ ਉਹਦੇ ਵਿੱਚ ਦੋ ਘਰ ਸਾਡੇ ਆਏ ਜਿਹੜੇ ਡੇਗੇ ਸੀ ਇੱਕ ਰਾਜਕੁਮਾਰ ਜੀ ਮਿਸਤਰੀ ਹੈ ਜਿਨ੍ਹਾਂ ਨੂੰ ਅਸੀਂ ਅੰਬੇਦਕਰ ਭਵਨ ਸ਼ਿਫਟ ਕੀਤਾ ਹੈ ਤੇ ਰਾਤਾਂ ਵਾਲੀ ਜਿਹੜੀ ਬਰਸਾਤ ਹੈ ਉਹਦਾ ਜਿਹੜਾ ਜਾਇਦਾ ਹਟਾ ਲਿਆ ਜਾਣਾ ਹੈ ਪਰ ਕਾਫੀ ਘਰਾਂ ਦੇ ਵਿੱਚ ਜਿਹੜਾ ਪਾਣੀ ਹਸ ਤੱਕ ਹੋਇਆ ਪਹਿਲਾਂ ਇਹ ਸਿਚੁਏਸ਼ਨ ਨੂੰ ਕੰਟਰੋਲ ਕਰਨ ਦੇ ਵਿੱਚ ਲੱਗੇ ਹੋਏ ਆ ਹੁਣ ਜਾ ਕੇ ਅਸੀਂ ਘਰਾਂ ਦਾ ਜਾਇਦਾ ਲਾਵਾਂਗੇ ਲੇਕਿਨ ਕਾਫੀ ਨੁਕਸਾਨ ਇਸ ਪਾਣੀ ਨੇ ਕੀਤਾ ਹੈ ਅਗਰ ਇਹ 2-4 ਘੰਟੇ ਹੋਰ ਇਦਾਂ ਹੀ ਖੜਾ ਰਹਿੰਦਾ ਕਹੇ ਪਾਣੀ ਤਾਰਾ ਪਰ ਨਨਵਾਲ ਤੱਕ ਜਿਹੜਾ ਪੂਰੇ ਫੀਲਡ ਦੇ ਵਿੱਚ ਜਿਹੜਾ ਫੜ ਜਾਣਾ ਸੀ ਫਿਰ ਆ ਚਾਂਸ ਹੈ ਇਹ ਦੂਸਰਾ ਚਾਂਸ ਹੈ ਪਹਿਲਾਂ 30 ਤਰੀਕ ਨੂੰ ਪਾਣੀ ਆਇਆ ਸੀਗਾ ਸੇਮ ਕੰਡੀਸ਼ਨ ਸੀਗੀ ਅਸੀਂ ਕਾਫੀ ਪ੍ਰਸ਼ਾਸਨ ਦੇ ਕੋਲੋਂ ਵੀ ਗੁਹਾਰ ਲਗਾਈ ਸੀ ਕਿ ਲੇਕਿਨ ਮੌਜੂਦਾ ਕੋਈ ਅਜਾ ਹੱਲ ਹੋਇਆ ਨਹੀਂ ਅਸੀਂ ਆਪਣੇ ਤੌਰ ਤੇ ਹੀ ਇਸ ਦਾ ਹੱਲ ਕੀਤਾ ਸੀਗਾ ਚਾਰ ਪੰਜ ਪੁਲੀਆਂ ਜਿਹੜੀਆਂ ਖਲਾਈਆਂ ਸੀਗੀਆਂ ਦੁਬਾਰਾ ਫੇਰ ਤੋਂ ਜਿਹੜੀ ਰਾਤ ਬਾਰਸ਼ ਹੋਈ ਹੈ ਉਹਦੇ ਵਿੱਚ ਇਹ ਹਾਲਾਤ ਬਣ ਗਏ ਕਿ ਘਰਾਂ ਦੇ ਸੱਤ-ਸੱਤ 8-8 ਫੁੱਟ ਤੱਕ ਜਿਹੜਾ ਪਾਣੀ ਹੈ ਜੋ ਖੜਾ ਹੋ ਗਿਆ ਦਾ ਬਦਾ ਸ਼ੁਕਰ ਹੈ ਕਿ ਬਰਸਾਤ ਰੁਕ ਗਈ ਹੈ ਔਰ ਅਬ ਇਤਰਾ ਮਿਹਰ ਕਰੇ ਵਰਖਾ ਹੋਰ ਨਾ ਪਾਵੇ। ਇਹ ਸਿਚੁਏਸ਼ਨ ਅਸੀਂ ਛੇਤੀ ਛੇਤੀ ਹੰਦੇ ਕਰੀਏ। ਹਾਂ ਉੱਪਰ ਵਾਲਾ ਏਰੀਆ ਜਿਹੜਾ ਪਹਾੜੀ ਹੈ, ਪਹਾੜੀਆਂ ਜਦੋਂ ਖਿਸਕਦੀਆਂ ਨੇ ਨਾਲ ਬੜੇ ਬੜੇ ਪੇੜ ਜਿਹੜੇ ਉਹਨਾਂ ਦੇ ਨਾਲ ਸਾਈਡ ਹੋ ਕੇ ਆ ਜਾਂਦੇ ਆ ਤੇ ਇਹ ਪੁਲੀਆਂ ਦਾ ਜਿਹੜਾ ਡਾਇਆਮੀਟਰ ਹੈ ਉਹ ਸਾਰਾ 10 ਫੁੱਟ ਦੇ ਕਰੀਬ-ਕਰੀਬ ਹੈ ਤਾਂ ਉਹਦੇ ਅੰਦਰ ਜਿਹੜਾ ਉਹ ਪੂਰੇ ਦਾ ਪੂਰਾ ਪੇੜ ਇਹ ਫਸ ਜਾਂਦਾ। ਪਿੰਡ ਲੰਗਲੇੜੀ, ਨਾਮ ਸ਼ੰਦਰਪਾਲ ਜੀ। ਕੀ ਸਥਿਤੀ ਇੱਥੇ ਜਿਹੜੇ ਪਾਣੀ ਵੀ ਬਹੁਤ ਬੁਰਾ ਹਾਲ ਹੈ ਜੀ ਆ ਹਫ਼ਤੇ ਵਿੱਚ ਦੂਜੀ ਵਾਰ ਪਾਣੀ ਆ ਗਿਆ ਬਹੁਤ 2-3 ਤਾਂ ਘਰ ਡੋਬੇ ਗਏ ਜੀ ਸਾਡੇ ਕਿਸ ਤਰ੍ਹਾਂ ਦੇ ਦੇਖਿਆ ਹੋਇਆ ਸਰਪੋ ਨਾਣਾ ਦੇ ਵੀ ਬਾਰਸ਼ ਬਹੁਤ ਜ਼ਿਆਦਾ ਪੈ ਰਹੀ ਹੈ ਜੀ ਉਹਦੇ ਕਰਕੇ ਬੂਟੇ ਆ ਰਿਹਾ ਹੜੜੜ ਕੇ ਬਹੁਤ ਜ਼ਿਆਦਾ ਬੂਟੇ ਬਹੁਤ ਆ ਰਹੇ ਨੇਹਰਾ ਹੋ ਗਈਆਂ ਪੁੜੀਆਂ ਸਾਡੀਆਂ ਉਹਦੇ ਕਰਕੇ ਬਾਗ ਪਾਣੀ ਜਾ ਰਿਹਾ ਤੇ ਪਿੰਡ ਦਾ ਸਾਰਾ ਰਸਤਾ ਬੰਦ ਹੈ ਤੇ ਮਿੱਟੀ ਮਿੱਟੀ ਆ ਗਈ ਰਸਤੇ ਅੱਗੇ ਚੁਰਨਾ ਫਿਰਨਾ ਬਹੁਤ ਬੁਰਾ ਹਾਲ ਹੈ ਸਾਡਾ ਬਹੁਤ ਬੁਰਾ ਹਾਲ ਹੈ ਜੀ ਜੀ ਹੈਡਰਾ ਉਹਨਾਂ ਦੀ ਦੇ ਨਾਲ ਆ ਗਿਆ ਜੀ ਤੇ ਇੱਕ ਮਸ਼ੀਨ ਦਾ ਵੀ ਸਾਨੂੰ ਕਿਤਾ ਜਾਵੇ ਮਸ਼ੀਨ ਭੇਜ ਦੂਗੇ ਜੀ ਕੱਲੋ ਐਕਸਕਵੇਟਰ ਜਾਂ ਅੱਜ ਸ਼ਾਮ ਤੱਕ ਕਰਾ ਦੇਵਾਂਗੇ ਕਿਹਨਾਂ ਨੂੰ ਭੇਜੀ ਆ ਰਹੀ ਹੈ ਪਰ ਜੋਡ ਬੈਂਸ ਜੀ ਹਾਂ ਜੀ ਪ੍ਰਸ਼ਾਸਕ ਵੀ ਆਏ ਸਾਡੇ ਵਿੱਚ ਲੱਗੇ ਹੋਏ ਗੇਲਪੁਰ ਜੀ ਲੱਗੇ ਹੋਏ ਸਾਰੇ ਆਪਣੀ ਪਬਲਿਕ ਪੂਰੀ ਅਲਮਲੜੀ ਦੀ ਨਾਨੋਵਾਲ ਦੀ ਸਾਡੇ ਸਰਪੰਚ ਅਨੰਨਵਾਲ ਦੇ ਜੀ ਤੇ ਅਲਮਲੜੀ ਦੇ ਸਰਪੰਚ ਜਗਤਾਰ ਸਿੰਘ ਗੱਗੂ ਜੀ ਬਹੁਤ ਜ਼ਿਆਦਾ ਕੰਮ ਕਰ ਰਹੇ ਦਿਨ ਰਾਤ ਜੀ ਸਾਡੇ ਵਾਸਤੇ ਕੁੱਦ ਘਰੇ ਜ ਪਾਣੀ ਭੜਿਆ ਹਾਂਜੀ ਬਿਲਕੁਲ ਬੜਿਆ ਹੋਣਾ ਜੀ ਹਜੇ ਤਾਂ ਘਰ ਤੱਕ ਪੁੱਜਿਆ ਨਹੀਂ ਜਾਣਾ ਕਿਉਂਕਿ ਪਾਣੀ ਹੈ ਜੀ ਉਹਦੇ ਬਾਅਦ ਹੀ ਪਤਾ ਲੱਗੂਗਾ ਕਿ ਕਿਹਦੇ ਕਿਹਦੇ ਘਰੇ ਪਾਣੀ ਗਿਆ ਵਾ ਜੀ ਇਹ ਰਸਤੇ ਬੰਦ ਕਰਾਂ ਜੀ ਬਿਲਕੁਲ ਬੰਦ ਹੈ ਜੀ ਮਿੱਟੀ ਨਾਲ ਬਹੁਤ ਬੁਰਾ ਹਾਲ ਹੈ ਜੀ ਸਾਨੂੰ ਇਹੀ ਹੈ ਪ੍ਰਦਾਨਸ਼ਨ ਵੀ ਸਾਡੇ ਘਰੇ ਜਿਹੜੀਆਂ ਸਫਾਈਆਂ ਕਰਾਈਆਂ ਜਾਂਦੇ ਛੇਤੀ ਤੋਂ ਛੇਤੀ ਜੀ ਬਣਾਈਆਂ ਹੋਈਆਂ ਬਹੁਤ ਬੜੀਆਂ ਪੁੜੀਆਂ ਐ ਇਹ ਲੇਕੋ ਸ਼ਾਇਦ ਇੰਜੀਨੀਅਰਿੰਗ ਕਹਿ ਸਕਦੇ ਹੈ ਕਿ 10 ਪੁੜੀਆਂ ਜਿਹੜੀਆਂ ਛੋਟੇ ਛੋਟੇ ਬਣਾ ਕੇ ਕੋਈ ਸ਼ਾਇਦ ਕਿਸੇ ਨੇ ਇਹ ਪਹਿਲਾਂ ਸੋਚੇ ਨਹੀਂ ਹੋਣਾ ਕਿ ਐਡੇ ਐਡੇ ਵੱਡੇ ਸਟੱਕ ਵੀ ਇੱਥੇ ਹੋ ਸਕਦੇ ਆ ਪਰ ਇੱਕ ਹਫਤੇ ਦੇ ਅੰਦਰ ਅੰਦਰ ਸਾਡਾ ਦੂਜਾ ਟੈਕ ਲੈ ਦੇ ਨਾਲ ਜਿਹਦੇ ਨਾਲ ਦੋ ਦਸ ਦੀਆਂ 10 ਪੂਰੀਆਂ ਚੋਕ ਹੋ ਜਾਂਦੀਆਂ